ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਨੂੰ ਉਮੀਦ ਆ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਅੱਜ ਆਪਾਂ ਲੈ ਕੇ ਆਏ ਆਹ ਬੁਣਤੀ ਤੁਹਾਡੇ ਵਾਸਤੇ। ਇਹ ਦੋ ਰੰਗਾਂ ਦੇ ਵਿੱਚ ਵੀ ਬਣਾ ਸਕਦੇ ਆ, ਵੱਧ ਰੰਗ ਵੀ ਪਾ ਸਕਦੇ ਆ ਆਪਾਂ, ਆਪਦੀ ਮਰਜ਼ੀ ਆ ਇਹ। ਯਾਨੀ ਇੱਕ ਕਲਰ ਦੇ ਵਿੱਚ ਥੋੜ੍ਹੀ ਜਿਹੀ ਘੱਟ ਚੰਗੀ ਲੱਗੂਗੀ, ਦੋਵਾਂ ਦੇ ਵਿੱਚ ਵੱਧ ਸੋਹਣੀ ਲੱਗਦੀ ਹੈ। ਤੇ ਇਹ ਹੋਰ ਵੀ ਕਲਰ ਵਧਾ ਸਕਦੇ ਆ ਆਪਾਂ ਇਹਦੇ। ਜਿਵੇਂ ਆਹ ਦੇਖ, ਇੱਥੋਂ ਸ਼ੁਰੂ ਕੀਤੀ ਆ। ਆਹ ਦੇਖੋ, ਹੁਣ ਆਪਾਂ ਇਹ ਦੋ ਤੁਹਾਨੂੰ ਪਾ ਕੇ ਦਿਖਾ ਦਵਾਂ। ਹੁਣ ਇਹਦੀ ਉਲਟੀ ਸਿਲਾਈ ਸਾਰੀ ਉਲਟੀ ਪੈ ਜਾਣੀ ਹੈ ਇਹਦੀ। ਉਲਟੀ ਸਿਲਾਈ ਸਾਰੀ ਇੱਦਾਂ ਬੁਣ ਲੈਂਦੇ ਆ। ਇਹ ਆਪਣੇ ਕੋਲੇ ਲਾਇਆ ਤਾਂ ਹੋਰ ਵੀ ਸਵੈਟਰ ਲਾਇਆ ਹੋਇਆ, ਉਹ ਫਿਰ ਉਹਦੇ 'ਤੇ ਨਾ ਥੋੜ੍ਹਾ ਜਿਹਾ ਜ਼ਿਆਦਾ ਸਿਲਾਈ ਲੰਬੀ ਹੋ ਜਾਂਦੀ ਆ, ਟਾਈਮ ਵੱਧ ਲੱਗ ਜਾਂਦਾ। ਇਸੇ ਕਰਕੇ ਆਪਾਂ ਫਿਰ ਤੁਹਾਨੂੰ ਥੋੜ੍ਹਿਆਂ ਦੇ ਬੁਣਨਾ ਦੱਸਿਆ। ਚਾਰਾਂ ਸਿਲਾਈਆਂ ਦੀ ਬੁਣਤੀ ਆ ਇਹ। ਹਾਂ ਦੇਖ, ਜੋ ਸ਼ੁਰੂ ਕਰਨੀ ਆ, ਜਿਹੜੇ ਆਪਾਂ ਲੱਗਦੇ ਰੰਗ ਦਾ ਪਾਉਣਾ, ਪੁੱਠੇ ਵਾਲੇ ਪਾਸਿਓਂ ਪਾਉਣਾ ਆਪਾਂ। ਤੇ ਹੁਣ ਆਪਾਂ ਬੁਣਤੀ ਕਰਨੀ ਆਹ ਤਾਂ ਕੁੰਡਾ ਲਾ ਹੀ ਲੈਂਦੇ ਆ। ਆਹ ਦੇਖੋ, ਹੁਣ ਆਹ ਬੁਣਨਾ ਨਹੀਂ, ਲਾਹ ਲਿਆ ਇਹਨੂੰ, ਇਹਨੂੰ ਬੁਣ ਲਿਆ, ਆਹ ਲਾਹ ਲਿਆ, ਆਹ ਬੁਣ ਲਿਆ, ਆਹ ਲਾਹ ਲਿਆ, ਆਹ ਬੁਣ ਲਿਆ। ਬਸ ਇਸ ਤਰ੍ਹਾਂ ਬਹੁਤ ਸੋਹਣੀ ਚੈਨ ਜਿਹੀ ਬਣ ਜਾਂਦੀ ਹੈ ਇਹਦੀ, ਨਾਲੇ ਬਿਲਕੁਲ ਜਾਲੀ ਨਹੀਂ ਬਣਦੀ ਇਹਦੇ ਵਿੱਚ। ਆਹ ਦੇਖ, ਇੱਕ ਲਾਹੀ ਜਾਣਾ, ਇੱਕ ਬੁਣੀ ਜਾਣਾ, ਇੱਕ ਲਾਹ ਲਿਆ, ਹਾਂ ਫੇਰ ਲਾਹ ਲਿਆ। ਇਹ ਸਾਰੀ ਸਿਲਾਈ ਆਪਣੀ ਇੱਕ ਸਿਰੇ ਚੜ੍ਹ ਗਈ, ਸਿੱਧਾ ਵਾਲਾ ਪਾਸਾ। ਇਸ ਨੂੰ ਤਾਂ ਲਾਹ ਹੀ ਲੈਂਦੇ ਹਾਂ ਕੁੰਡੇ ਨੂੰ ਤਾਂ। ਹੁਣ ਇੱਕ ਪੁੱਠਾ ਇੱਕ ਸਿੱਧਾ ਇੱਦਾਂ ਬੁਣਨਾ। ਇੱਕ ਵਾਰੀ ਧਾਗਾ ਇੱਧਰ ਕਰਕੇ ਆਪਦੇ ਵੱਲ, ਇੱਕ ਵਾਰੀ ਦੂਜੇ ਪਾਸੇ। ਜਿਵੇਂ ਬਾਰਡਰ ਨਹੀਂ ਬਣਾਉਂਦੇ ਹੁੰਦੇ ਆਪਾਂ, ਇਹ ਸਿਲਾਈ ਆਪਾਂ ਓਕਣ ਪਾ ਲੈਣੀ ਆ, ਜਿਵੇਂ ਬਾਰਡਰ ਵਾਂਗੂ ਹੀ ਬੁਣਨਾ ਇਹ। ਇੱਕ ਪੁੱਠਾ ਸਿੱਧਾ ਹੋ ਗਿਆ, ਪੁੱਠਾ ਹੋ ਗਿਆ। ਬਹੁਤ ਵਧੀਆ ਨਵੀਂ ਬੁਣਤੀ ਆ, ਬਹੁਤ ਸੋਹਣਾ ਡਿਜ਼ਾਈਨ ਆ। ਤੁਸੀਂ ਕਾਸੇ 'ਚ ਵੀ ਪਾ ਸਕਦੇ ਆ, ਬੱਚਿਆਂ ਦੇ ਵੀ ਪਾ ਸਕਦੇ ਆ, ਆਪਦੇ ਵੀ ਪਾ ਸਕਦੇ ਆ ਆਪਾਂ, ਕੋਟੀ ਦੇ ਵਿੱਚ ਵੀ ਪਾ ਸਕਦੇ ਆ, ਜੈਕਟ 'ਚ ਵੀ ਪਾ ਸਕਦੇ ਆ, ਜਿਹੜਾ ਕਾਸੇ ਮਰਜ਼ੀ ਪਾਓ। ਇਹ ਆਪਾਂ ਇੱਕ ਸਿਲਾਈ ਪਾ ਲਈ ਪੁੱਠੇ ਤੇ ਸਿੱਧੇ ਦੀ। ਆਹ ਹੁਣ ਜਿਹੜੀ ਹੋਊਗੀ ਸਿਲਾਈ ਆਹ ਵਾਲੀ, ਇਹ ਇਕੱਲੇ ਸਿੱਧੇ ਦੀ ਬੁਣ ਲੈਣੀ ਆ। ਆਹ ਤਾਂ ਲਾਹ ਹੀ ਲਿਆ, ਇਹਨੂੰ ਇਕੱਲੇ ਸਿੱਧੇ ਨੂੰ ਬਸ ਇਸ ਤਰ੍ਹਾਂ ਬੁਣ ਲੈਣੀ ਆ।
ਇੰਨਾ ਮੈਂ ਧਾਗਾ ਜਿਹਾ ਅਲੱਗ ਟੋਟਾ ਜਿਹਾ ਸੀਗਾ, ਮੈਂ ਇੰਨਾ ਕੁ ਉਹ ਉਸਨੇ ਸ਼ੁਰੂ ਕਰ ਲਈ, ਮੈਂ ਚੱਲ ਸਰ ਜਾਣਾ। ਆਹ ਦੇਖੋ, ਇਹ ਹੁਣ ਚਾਰ ਸਿਲਾਈਆਂ ਖਤਮ ਹੋ ਗਈਆਂ ਆਪਣੀਆਂ। ਹੁਣ ਜਦੋਂ ਆਪਾਂ ਦੂਜਾ ਰੰਗ ਲਾਉਣਾ, ਆਪਾਂ ਕਲਰ ਲਾਉਣਾ, ਇੱਧਰਲੇ ਪਾਸੇ ਲਾਉਣਾ, ਪੁੱਠੇ ਵਾਲੇ ਪਾਸੇ। ਆਹ ਸਾਰੀ ਸਿਲਾਈ ਪੁੱਠੀ ਪਾ ਲੈਂਦੇ ਹਾਂ ਹੁਣ ਫਿਰ ਆਪਾਂ। ਆਹ ਦੇਖੋ, ਮੈਂ ਪੁੱਠੀ ਸਿਲਾਈ ਸਾਰੀ ਪੁੱਠੀ ਪਾ ਲਈ। ਹੁਣ ਜਿਵੇਂ ਆਪਾਂ ਅੱਗੇ ਪਹਿਲਾਂ ਬੁਣਤੀ ਟਿਕੀ ਸੀ ਆਪਣੀ, ਉਹ ਅੱਕੂ ਨੇ ਆਪਾਂ ਫੇਰ ਟਿਕਾ ਲੈਣੇ ਆ। ਇਹਨੂੰ ਲਾਹ ਲਿਆ, ਆਹ ਤਾਂ ਚਲੋ ਊਈਂ ਲਾਹ ਲੈਂਦੇ ਹਾਂ ਸਿਰੇ ਵਾਲਾ ਕੁੰਡਾ। ਇਹਨੂੰ ਬੁਣ ਲਿਆ, ਇਹਨੂੰ ਲਾਹ ਲਿਆ, ਇਹਨੂੰ ਬੁਣ ਲਿਆ, ਯਾਨੀ ਕਿ ਇਹ ਉਲਟੇ ਵਾਲੇ ਪਾਸੇ ਬੁਣਨਾ ਆਪਾਂ, ਆਪਣੇ ਵਾਲੇ ਪਾਸੇ, ਸਿੱਧੇ ਵਾਲੇ ਪਾਸੇ। ਆਹ ਲਾਹ ਲਿਆ। ਇੱਕ ਜਿਹੜੀ ਹੁਣ ਆਪਾਂ ਇਹ ਤੋਂ ਬਾਅਦ ਪਾਵਾਂਗੇ, ਉਹ ਪੁੱਠਾ ਸਿੱਧਾ, ਇੱਕ ਪੁੱਠਾ ਇੱਕ ਸਿੱਧਾ, ਇੱਕਣ ਬਣਾ ਦੇਣੀ ਆ। ਬਸ ਸਿੱਧੇ ਵਾਲੇ ਪਾਸੇ ਇੱਕ ਸਿੱਧੀ ਸਿਲਾਈ ਪੈ ਜਾਣੀ ਆ। ਇੰਨਾ ਕੁ ਬੁਣਤੀ ਦਾ ਡਿਜ਼ਾਈਨ ਆ ਇਹ। ਆਪਣਾ ਵੱਡਾ ਪੱਲੜ ਆਪਣਾ ਆਹ ਵਾਲਾ ਬੁਣਿਆ ਹੋਇਆ ਇਸੇ ਬੁਣਤੀ ਦਾ। ਫਿਰ ਇਹ ਸਿਲਾਈ ਬਾਹਲੀ ਲੰਬੀ ਹੋ ਜਾਂਦੀ ਆ, ਲੋਟ ਨਹੀਂ ਆਉਂਦਾ ਫਿਰ ਇਹ। ਹੋ ਸਕਦਾ ਤੁਹਾਨੂੰ ਸਮਝ ਲੱਗ ਗਈ ਹੋਊਗੀ। ਬਹੁਤ ਬਹੁਤ ਸੌਖੀ ਬੁਣਤੀ ਆ, ਬਹੁਤ ਵਧੀਆ ਨਵਾਂ ਜਿਹਾ ਡਿਜ਼ਾਈਨ ਆ। ਚਾਰਾਂ ਸਿਲਾਈਆਂ ਦੀ ਬੁਣਤੀ ਆ ਇਹ। ਤੇ ਪੁੱਠੇ ਉਲਟੇ ਵਾਲੇ ਪਾਸੋਂ ਸ਼ੁਰੂ ਕਰਨਾ ਜਦੋਂ ਆਪਾਂ ਕਲਰ ਚੇਂਜ ਕਰਨਾ। ਆਹ ਵੀ ਬਹੁਤ ਵਧੀਆ ਪਿਆਰੀ ਬਣਦੀ ਆ ਬੁਣਤੀ, ਦੇਖ ਕਿੰਨੀ ਸੋਹਣੀ ਆ। ਦੇਖੋ, ਇਹ ਸਾਰਾ ਬੁਣ ਕੇ ਦਿਖਾਵਾਂਗੇ ਆਪਾਂ। ਆਹ ਤੁਹਾਨੂੰ ਇੰਨੀ ਕੁ ਬੁਣਤੀ ਬੁਣ ਕੇ ਦਿਖਾਤੀ। ਚਲੋ ਠੀਕ ਆ ਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਠੀਕ ਆ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।